ਰਾਹ ਵਜੇ ਮੈਂ ਦਰਵਾਜਾ ਖੋਲਿਆ ਨਾਲ ਹੀ ਨਾਲ ਹੀ ਕੋਈ ਤਿੰਨ ਮੁੰਡੇ ਆਏ ਮੋਟਰਸਾਈਕਲ ਤੇ ਇਹਨਾਂ ਨੇ ਇੱਥੇ ਗੱਡੀ ਲਾਉਣ ਦੇ ਸੀਗੇ ਮੈਂ ਬੈਕ ਕਰੋ ਨਹੀਂ ਹਾ ਗੱਡੀ ਨੂੰ ਮੁੰਡੇ ਖਲੋਤੇ ਨਾਲ ਅਗੇ ਤਿੰਨ ਜਾਣੇ ਸੀਗੇ ਪਹਿਲਾ ਮੋਨਾ ਸੀਗੇ ਤੇ ਪਿਛਲੇ ਸ਼ਾਇਦ ਦੋ ਸਰਦਾਰ ਹੀ ਉਹਨਾਂ ਕੋਲ ਵੈਪਨ ਸੀਗੇ ਉਹਨਾਂ ਨੇ ਖਲੋਤਿਆਂ ਨੇ ਦੋ ਨੇ ਫਾਇਰ ਦੋਵਾਂ ਗੱਨਾਂ ਤੋਂ ਫਾਇਰ ਕੀਤੇ ਬਸ ਉਹਦੋ ਹੀ ਗੱਡੀ ਐਕਦਾਮ ਪਿੱਛੇ ਟੱਕ ਹੋਈ ਆ ਕੋ ਕੁੰਡੀ ਨੂੰ ਪਿੱਛੇ ਤੱਕ ਚੱਲੇਗੀ ਗੱਡੀ ਉਹ ਤਿੰਨ ਜਾਣੇ ਸੀ ਪਤਾ ਨਹੀਂ ਕਿੰਨੀਆਂ ਗੋਲੀਆਂ ਚਲਾਈਆਂ ਜੀ ਦੋਵਾਂ ਗੰਨਾਂ ਤੋਂ ਚੱਲੀਆਂ ਕਾਫੀ ਗੋਲੀਆਂ ਚਲਾਈਆਂ ਉਹਨਾਂ ਨੇ ਮੈਨੂੰ ਮੈਨੂੰ ਬਰੋਂਦ ਨਹੀਂ ਕਿਨੇ ਕਿੰਨੇ ਨਹੀਂ ਦੋਵਾਂ ਗੰਨਾਂ ਤੋਂ ਚਲਾਈ ਜੀ ਪਾ ਜੀ ਮੈਨੂੰ ਪਤਾ ਨਹੀਂ ਜੇ ਕਿੰਨੀਆਂ ਲੱਗੀਆਂ ਗੋਲੀ ਮੇਰੇ ਖਿਆਲ ਨਾਲ ਸ਼ਾਇਦ ਇੱਥੇ ਮੱਥੇ ਤੇ ਲੱਗੀਆਂ ਤੇ ਅੱਖ ਤੇ ਲੱਗੀ ਆ ਜੀ ਵੈਸੇ ਲੜਾਈ ਹੋਈ ਸੀ ਕਿ ਜੇਲ੍ਹ ਦੇ ਵਿੱਚ ਇਹਨਾਂ ਦੀ ਹੁੰਦੇ ਉਹਦੇ ਨਾਲ ਵੈਸੇ ਤੇ ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਸੀ ਉਹਦੇ ਕਰਕੇ ਉਹਨੂੰ ਉਹ ਤੋਂ ਜ਼ਰੂਰ ਕਹਿੰਦੇ ਹੁੰਦੇ ਸੀ ਕਿ ਮੈਂ ਮੈਨੂੰ ਜੱਗੂ ਤੋਂ ਖਤਰਾ ਮੈਨੂੰ ਜੱਗੂ ਤੋਂ ਖਤਰਾ ਜੇਲ੍ਹ 'ਚ ਹੀ ਹੋਈ ਸੀਗੀ ਭਾਜੀ ਪਰਚਾ ਦਰਜ ਸੀ ਉਹਦੀ ਤਰੀਕ ਸੀ ਦੀ ਕੱਲ ਪਰਸੋਂ 24 ਤਰੀਕ ਨੂੰ ਉਹਦੀ ਤਰੀਕ ਸੀਗੀ ਜੱਗੂ ਦੀ ਪਹੁੰਚ ਕੇ ਆਏ ਸੀਗੇ ਕਿ 14 ਦਿਨਾਂ ਦੀ ਪਰੋਲ ਸੀਗੀ ਉਹਨੂੰ ਫਤਾਪ ਔਰ ਜੇਲ੍ਹ ਚ ਬੰਦੀ। ਹਾਂਜੀ ਭਾਜੀ ਕੀ ਪਾਉਣਾ ਸਰ? ਇਹ ਕਰੀਬ ਸਵੇਰ ਦੇ 12 ਵਜੇ ਇਤਲਾਹ ਮਿਲੀ ਸੀ ਕਿ ਹੁਕਮਚੰਦ ਕਲੋਨੀ ਜਿਹੜੀ ਆ ਦਵਾਈਆਂ ਵਾਲਾ ਬਾਜ਼ਾਰ ਸ਼ਾਟੇ ਚ ਇਹ ਗੋਲੀਆਂ ਲੱਗਨ ਨਾਲ ਇੱਕ ਵਿਅਕਤੀ ਜ਼ਖਮੀ ਹੋਇਆ। ਜੋ ਮੌਕੇ ਤੇ ਪਹੁੰਚੇ ਆਂ ਜ਼ਖਮੀ ਵਿਅਕਤੀ ਦਾ ਨਾਮ ਧਰਮਜੀਤ ਸਿੰਘ ਧਰਮਾ ਸਨ ਆਫ ਦਰਸ਼ਨ ਸਿੰਘ ਆ। ਇਹ 2012 ਵਿੱਚ ਐਸ ਸੀ ਰਵਿੰਦਰਪਾਲ ਸਿੰਘ ਦੇ ਕਤਲ ਕੇਸ ਵਿੱਚ ਇਹਨੂੰ ਸਜ਼ਾ ਹੋਈ ਸੀ। ਤੇ ਇਸ ਟਾਈਮ 12 ਤਰੀ ਨੂੰ ਪਰੋਲ ਤੇ ਆਇਆ ਸੀ। ਤੇ 11 12 ਕਵੇ ਦੇ ਕਰੀਬ ਜਿਹੜਾ ਇਹ ਆਪਣੀ ਗੱਡੀ ਕਰਟਾੜੀ ਘਰ ਦੇ ਬਾਹਰ پارک ਕਰ ਰਿਹਾ ਸੀ ਤੇ ਤਿੰਨ ਨੌਜਵਾਨ ਮੋਟਰਸਾਈਕਲ ਤੇ ਆਏ ਉਹਨਾਂ ਨੇ ਜਿਹੜੀ ਫਾਇਰਿੰਗ ਕਰਕੇ ਉਹਨੂੰ ਜ਼ਖਮੀ ਕਰ ਦਿੱਤਾ ਤੇ ਹਸਪਤਾਲ ਜਾ ਕੇ ਜਿਹੜੀ ਦੀ ਮੌਤ ਹੋ ਗਈ ਜੇ ਦੇ ਵਿੱਚ ਪੰਸੀ ਕਿੰਨੇ ਦਿਨ ਦੀ ਪਰੋਲ ਵਾਸਤੇ ਬਾਹਰ ਆਇਆ ਇਹ ਜੇ ਵੈਰੀਫਾਈ ਕਰ ਰਹੇ ਆ ਕਿੰਨੇ ਦਿਨ ਦੀ ਪਰੋਲ ਸੀ ਰਿਕਾਰਡ ਚੈੱਕ ਕਰਕੇ ਦੱਸ ਸਕਦੇ ਆ 12 ਤਰੀਕ ਨੂੰ ਪਰੋਲ ਤੇ ਬਾਹਰ ਆਇਆ ਸੀ ਤੇ ਪਤਾ ਲੱਗਾ ਕਿ ਕਿੰਨੇ ਰੋਜ਼ ਗੋਲੀਆਂ ਨਹੀਂ ਚਾਹੀਦੀ ਜਿਹੜੀ ਸੀਸੀਟੀਵੀ ਫੁਟੇਜ ਆਸ-ਪਾਸ ਤੋਂ ਪਤਾ ਲੱਗੇ ਤਿੰਨ ਨੌਜਵਾਨ ਆਏ ਆਪਣੇ ਮੋਟਰਸਾਈਕਲ ਤੇ ਸਵਾਰ ਸੀ 오늘은 ظهر인 요